ਸਰ, ਮੇਰਾ ਨਾਮ ਕਸ਼ਮੀਰ ਸਿੰਘ ਹੈ ਜੀ, ਗੁਰਦਾਸਪੁਰ ਤੋਂ ਬਿਲੋਂਗ ਕਰਦੇ ਹਾਂ। ਤੇ ਬੋਡੀ ਸਰਵਿਸ ਤੋਂ ਵਰਤਣ ਤੋਂ ਪਹਿਲਾਂ ਪਹਿਲਾਂ ਤਾਂ ਮੈਨੂੰ ਇੱਕ ਸ਼ੂਗਰ ਦੀ ਪ੍ਰੋਬਲਮ ਸੀਗੀ, ਕੰਨ ਦੀ ਪ੍ਰੋਬਲਮ ਸੀਗੀ, weight ਮੇਰਾ ਬਹੁਤ ਜ਼ਿਆਦਾ ਸੀਗਾ।
ਓਕੇ ਜੀ।
ਤੇ ਬੋਡੀ ਸਰਵਿਸ ਜਿਹੜੇ ਪੰਜ ਪੈਕ ਜੂਸ ਵਰਤੇ ਆ ਤੇ ਇਹਦੇ ਨਾਲ ਬਹੁਤ ਫਰਕ ਪਿਆ ਆ।
ਨਹੀਂ, ਸ਼ੂਗਰ ਕਿੰਨੇ ਟਾਈਮ ਤੋਂ ਸੀ ਤੁਹਾਨੂੰ?
ਸ਼ੂਗਰ ਮੇਰੀ 10-15 ਸਾਲ ਤੋਂ ਸ਼ੂਗਰ ਸੀ, 500 ਵੀ ਹੋ ਜਾਂਦੀ ਸੀ ਸ਼ੂਗਰ।
ਓਕੇ।
ਹਾਂਜੀ।
ਹੁਣ ਸ਼ੂਗਰ ਤੁਹਾਡੀ ਕਿਵੇਂ ਆ?
ਹੁਣ ਸ਼ੂਗਰ ਮੇਰੀ ਕੰਟਰੋਲ ਹੈ।
ਕੋਈ ਦਵਾਈ ਖਾ ਰਹੇ ਹੋ ਸ਼ੂਗਰ ਦੀ ਕੋਈ?
ਗੋਲੀ ਮੈਂ ਖਾਂਦਾ ਸੀ ਸ਼ੂਗਰ ਦੀ।
ਹੁਣ ਖਾਂਦੇ ਹੋ?
ਨਹੀਂ, ਹੁਣ ਮੈਂ ਛੱਡੀ ਹੋਇਆ ਜੀ।
ਬੰਦ ਹੀ ਕਰਤੀ?
ਬੰਦ ਹੀ ਕਰਤੀ।
ਦੂਸਰੀ ਪ੍ਰੋਬਲਮ ਕੀ ਦੱਸਿਆ ਤੁਸੀਂ ਨੇ?
ਦੂਜੀ ਮੇਰੇ ਕੰਨ ਦੀ ਪ੍ਰੋਬਲਮ ਸੀ, ਕੰਨ ਸੁਣਦਾ ਨਹੀਂ ਸੀ।
ਕੰਨ ਕੰਨ ਤੋਂ ਸੁਣਦਾ ਨਹੀਂ ਸੀ?
ਹਾਂਜੀ।
ਹੁਣ ਸੁਣਦਾ ਹੀ ਸਹੀ?
ਸੁਣਦਾ ਬਿਲਕੁਲ ਆ, ਕਲੀਅਰ।
ਇਹਦੀਆਂ ਕਿੰਨੀਆਂ ਕੁ ਦਵਾਈਆਂ ਲਈਆਂ ਕੰਨ ਦੀਆਂ ਤੁਸੀਂ ਨੇ?
ਨਹੀਂ, ਕੰਨ ਦੀ ਮੈਂ ਦਵਾਈ ਨਹੀਂ ਕੋਈ ਵੀ ਲਈ ਜੀ।
ਅੱਛਾ।
ਉਦਾਂ ਹੀ ਡੱਖਾ ਡੱਖਾ।
ਸ਼ੂਗਰ ਦੀ ਤਾਂ ਟੈਬਲੇਟ ਚੱਲੇ ਰਹੀ ਸੀ?
ਉਹ ਚੱਲਦੀ ਸੀ।
ਇੱਕ ਵਜਨ ਕਿੰਨਾ ਕੁ ਵੱਧ ਸੀ ਤੁਹਾਡਾ?
ਮੇਰਾ ਵਜਨ 98 ਕਿਲੋ ਸੀਗਾ ਪਹਿਲਾਂ।
98 ਕਿਲੋ।
ਕੁਇੰਟਲ ਦੇ ਲਾਗੇ ਤਕਰੀਬਨ ਪਹੁੰਚ ਚੁੱਕਾ ਸੀਗਾ।
ਠੀਕ ਹੈ ਜੀ।
ਤੇ ਮੇਰਾ 27 ਕਿਲੋ weight ਘਟਿਆ ਜੀ।
27 ਕਿਲੋ ਕਿੰਨੇ ਟਾਈਮ 'ਚ ਜੀ?
ਯਾਨੀ ਕਿ 50 ਦਿਨ ਦਾ ਮੈਂ ਪਹਿਲਾਂ ਯੂਜ਼ ਕੀਤਾ ਸੀਗਾ।
ਹਾਂਜੀ।
ਉਹ ਥੋੜਾ ਘਟਿਆ, ਫਿਰ ਛੱਡਣ ਤੋਂ ਬਾਅਦ ਫਿਰ ਬਾਅਦ ਚ ਘਟਿਆ।
ਜਿਵੇਂ ਤੁਸੀਂ ਵਰਤ ਕੇ ਛੱਡਤਾ, ਕੋਰਸ ਪੂਰਾ ਕਰ ਲਿਆ, ਉਦੋਂ ਬਾਅਦ ਫਿਰ ਆਟੋਮੈਟਿਕ ਸੈੱਟ ਹੋ ਗਿਆ। ਕੰਮ ਕੀ ਕਰਦੇ ਹੋ ਤੁਸੀਂ?
ਮੈਂ ਗ੍ਰੰਥੀ ਸਿੰਘ ਦੀ ਡਿਊਟੀ ਕਰਦਾ ਜੀ।
ਮਤਲਬ ਡਿਊਟੀ। ਹੁਣ ਖੁਰਾਕ ਤਾਂ ਤੁਹਾਡੀ ਉਵੇਂ ਹੀ ਆ ਪਹਿਲਾਂ ਵਾਂਗੂ ਕਿ ਉਹ ਬੰਦ ਕਰਤੀ ਸਾਰਾ ਕੁਝ?
ਨਾ,
ਮਿੱਠਾ ਮੁੱਠਾ ਬੰਦ ਕਰਤਾ, ਚਾਹ ਬੰਦ ਕਰ ਸਭ ਕੁਝ ਫੁੱਲ ਛਕਦੇ ਹੋ, ਫਿਰ ਵੀ ਤੁਹਾਡਾ ਕੰਟਰੋਲ ਹੋ ਗਿਆ।
ਕੋਈ ਪਰਹੇਜ਼ ਨਹੀਂ ਜੀ।
ਹੁਣ ਪੇਟ ਪੂਟ ਤੁਹਾਡਾ ਜਮੀ ਓਕੇ ਹੈ ਨਾ? 27 28 ਕਿਲੋ weight ਘਟ ਗਿਆ।
ਹਾਂਜੀ।
ਲੱਖਾਂ ਹੀ ਲੋਕ ਤੁਹਾਡੀ ਵੀਡੀਓ ਦੇਖਣੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਤਾਂ ਇਹੋ ਕਹਿਣਾ ਵੀ ਇਹ ਜਿਹੜੇ ਪੰਜ ਜੂਸ ਆ ਬੋਡੀ ਸਰਵਿਸ ਦੇ, ਜ਼ਰੂਰ ਵਰਤੋ ਤੇ ਆਪਣੀ ਸਿਹਤ ਫਿੱਟ ਰੱਖੋ।
Thank you.